ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਜੱਗੀ ਸ਼ਰਨ ਹੁਣਾਂ ਨੇ ਇਲਜ਼ਾਮ ਲਾਏ ਆ ਤੇ ਪਰ ਬਹੁਤ ਸਾਰੇ ਲੋਕ ਕਨਫਿਊਜ਼ਨ ਆ ਕਿ ਉਹ ਕਿਸ ਬਾਰੇ ਗੱਲ ਕਰ ਰਹੇ ਆ, ਕਿਹੜੇ ਇਨਸਾਨ ਨੇ ਮਾਨਪੁਰ ਟੀਵੀ ਵਾਲਿਆਂ ਦੇ ਨਾਲ ਜੱਗੀ ਦਾ ਸ਼ਰਨ ਦਾ ਫਰਕ ਪਵਾਇਆ ਸੀ। ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਆ, ਉਹ ਕਮੈਂਟਾਂ ਦੇ ਵਿੱਚ ਉਹਨਾਂ ਨੂੰ ਦੱਸ ਵੀ ਰਹੇ ਆ, ਪਰ ਬਹੁਤ ਸਾਰੇ ਲੋਕ ਇੱਦਾਂ ਦੇ ਆ ਜੋ ਇਸ ਚੀਜ਼ ਬਾਰੇ ਨਹੀਂ ਜਾਣਦੇ। ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਜੋ ਸਾਡਾ ਪੰਜਾਬ ਦਾ ਪੰਜਾਬ ਟੀਮ ਨਾਲ ਤੇ ਜੱਗੀ ਹੁਣ ਸ਼ਰਨ ਹੁਣਾਂ ਦੇ ਨਾਲ ਸਿਰਫ ਇਹ ਬੰਦੇ ਨੇ ਹੀ ਫਰਕ ਪਵਾਇਆ ਸੀ, ਉਸ ਦਾ ਨਾਮ ਹੈ ਜੋਬਨ, ਜਿਸ ਨੂੰ ਉਹਨਾਂ ਨੇ ਆਪਣੇ ਮੂੰਹੋਂ ਨਹੀਂ ਦੱਸਿਆ, ਪਰ ਉਹਨਾਂ ਨੇ ਪਹਿਲਾਂ ਵੀਡੀਓਜ਼ ਦੇ ਵਿੱਚ ਦੱਸਿਆ ਹੀ ਸੀ ਕਿ ਉਸ ਨੇ ਉਹਨਾਂ ਦਾ ਫਰਕ ਪਵਾਇਆ ਹੈ। ਇੱਕ ਦੂਜੇ ਕੋਲ ਇੱਕ ਦੂਜੇ ਦੀਆਂ ਗੱਲਾਂ ਕਰਕੇ ਇੱਕ ਦੂਜੇ ਦੇ ਨਾਲ ਉਸ ਬੰਦੇ ਨੇ ਹੀ ਫਰਕ ਪਵਾਇਆ ਹੈ ਕਿ ਮੈਂ ਚੰਗਾ ਬਣਾ, ਪਰ ਹੁਣ ਉਸ ਬੰਦੇ ਦੀ ਕੋਈ ਵੀ ਕਦਰ ਨਹੀਂ ਕਰਦਾ। ਉਹ ਇੱਕ ਕਿਤੇ ਕਿਹੜੀ ਟੀਮ 'ਚ ਹੋ ਜਾਂਦਾ, ਕਦੇ ਕਿਹੜੀ ਟੀਮ 'ਚ ਹੋ ਜਾਂਦਾ, ਪਰ ਹੁਣ ਉਹ ਕਿਸੇ ਟੀਮ ਦੇ ਨਾਲ ਕੰਮ ਨਹੀਂ ਕਰਦਾ, ਆਪਣੇ ਚੈਨਲ 'ਤੇ ਹੀ ਉਹ ਕੰਮ ਕਰਦਾ ਵਾ। ਕੋਈ ਵੀ ਉਸ ਨੂੰ ਆਪਣੀ ਟੀਮ ਦੇ ਨਾਲ ਕੰਮ ਕਰਨ ਨਾਲ ਨਹੀਂ ਲਾਉਂਦਾ।